ਐਸਜੀਪੀਸੀ ਦੇ ਵੱਲੋਂ ਇੱਕ ਅੰਤਰਿਮ ਕਮੇਟੀ ਦੀ ਹੰਗਾਮੀ ਇਕੱਤਰਤਾ ਇਕੱਠੀ ਕੀਤੀ ਗਈ ਸੀ ਅੱਜ, ਯਾਨੀ ਕਿ ਮੀਟਿੰਗ ਬੁਲਾਈ ਗਈ ਸੀ, ਤਾਂ ਇੱਕੋ ਦਮ ਅੱਜ ਉਹਨਾਂ ਨੇ ਇਹ ਮੀਟਿੰਗ ਰੱਦ ਵੀ ਕਰ ਦਿੱਤੀ। ਇਸ ਬਾਰੇ ਤੁਹਾਡਾ ਕੀ ਕਹਿਣਾ?
ਸਿੱਖ ਭਾਈਚਾਰਾ ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਦਾ ਹੈ ਤੇ ਉਦੋਂ ਜਦੋਂ ਮੀਟਿੰਗ ਰੱਖੀ ਗਈ, ਉਦੋਂ ਵੀ ਇਹ ਦਿਹਾੜੇ ਤਾਂ ਸਾਹਮਣੇ ਸੀ, ਸਾਰਿਆਂ ਦੇ ਸਾਹਮਣੇ ਪ੍ਰੋਗਰਾਮ ਲਿਖੇ ਗਏ ਸੀ। ਅਕਾਲ ਤਖਤ ਜਿਹੜੇ ਜਥੇਦਾਰ ਹੈ, ਉਹਨਾਂ ਵੱਲੋਂ ਵੀ ਤਕੜੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ।
ਸਿਆਸਤ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਰਚਾ ਕੀਤੀ ਹੈ ਤੇ ਕੁਝ ਟਿੱਪਣੀਆਂ ਕੀਤੀਆਂ ਨੇ।
ਜਿਹੜੇ ਵੱਖ ਵੱਖ ਨਗਰ ਕੌਂਸਲਾਂ, ਕਾਰਪੋਰੇਸ਼ਨ ਦੀਆਂ ਇਲੈਕਸ਼ਨ ਲੰਘੀਆਂ, ਇਸ ਤੋਂ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ ਲੰਘੀਆਂ, ਫਿਰ ਦੂਜੀਆਂ ਚੋਣਾਂ ਨਿਕਲੀਆਂ, ਉਹਨਾਂ ਚੋਣਾਂ 'ਚ ਸੁਨੀਲ ਜਾਖੜ ਦੀਆਂ ਸਰਗਰਮੀਆਂ ਪ੍ਰਧਾਨ ਦੇ ਤੌਰ ਤੇ ਸਾਹਮਣੇ ਨਜ਼ਰ ਨਹੀਂ ਆਈਆਂ ਜਿਸ ਤਰ੍ਹਾਂ ਹੋਣੀਆਂ ਚਾਹੀਦੀਆਂ ਹੁੰਦੀਆਂ। ਕਿ ਜਦੋਂ ਮਰਨ ਵਰਤ ਰੱਖਿਆ ਗਿਆ ਸੀ ਡੱਲੇਵਾਲ ਸਾਹਿਬ ਵੱਲੋਂ, ਉਦੋਂ ਜਨਾਬ ਤੁਸੀਂ ਕਿੱਥੇ ਸੀ, ਉਦੋਂ ਕਿਉਂ ਨਾ ਬੋਲੇ? ਸੁਨੀਲ ਜਾਖੜ ਦੀ ਜਿਹੜੀ ਸਾਰੀ ਪ੍ਰੈਸ ਕਾਨਫਰੰਸ ਜੋ ਵੀ ਕਮੈਂਟ ਦਿੱਤੇ ਆ, ਮੈਂ ਬੜੇ ਧਿਆਨ ਨਾਲ, ਮੈਂ ਵੀ ਵੀ ਚੈਨਲ ਸੁਣਿਆ, ਬਣਦਾ ਵੀ ਹੈ ਸੁਣਨਾ, ਸੀਨੀਅਰ ਆਗੂ ਨੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਅੱਜ ਦੇ ਮੁੱਖ ਵਿਸ਼ਿਆਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ।
Thank you very ਮੱਚ ਇਸ ਪ੍ਰੋਗਰਾਮ ਦੇ ਲਈ ਧੰਨਵਾਦ ਤੁਹਾਡਾ। ਲਓ ਸਵਾਲ।
ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਐਸਜੀਪੀਸੀ ਦੀ, ਤਾਂ ਐਸਜੀਪੀਸੀ ਦੇ ਵੱਲੋਂ ਇੱਕ ਅੰਤਰਿਮ ਕਮੇਟੀ ਦੀ ਹੰਗਾਮੀ ਇਕੱਤਰਤਾ ਇਕੱਠੀ ਕੀਤੀ ਗਈ ਸੀ ਅੱਜ, ਯਾਨੀ ਕਿ ਮੀਟਿੰਗ ਬੁਲਾਈ ਗਈ ਸੀ, ਤਾਂ ਇੱਕੋ ਦਮ ਅੱਜ ਉਹਨਾਂ ਨੇ ਇਹ ਮੀਟਿੰਗ ਰੱਦ ਵੀ ਕਰ ਦਿੱਤੀ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਇਹ ਪੰਥਕ ਹਲਕਿਆਂ ਦੇ ਅੰਦਰ ਬੜੀ ਹੈਰਾਨਗੀ ਨਾਲ ਲਿਆ ਜਾ ਰਿਹਾ ਇਸ ਗੱਲ ਨੂੰ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਅੱਜ ਰੱਖੀ ਸੀ ਅੰਮ੍ਰਿਤਸਰ ਦੇ ਵਿੱਚ, ਉਹ ਅਚਾਨਕ ਹੀ ਮੁਲਤਵੀ ਕਰ ਦਿੱਤੀ ਗਈ ਹੈ। ਤੇ ਜਿਹੜਾ ਜ਼ਾਹਰਾ ਤੌਰ ਤੇ ਕਾਰਨ ਸਾਹਮਣੇ ਆ ਰਿਹਾ, ਉਹ ਕਹਿੰਦੇ ਦੇਖੋ ਸ਼ਹੀਦੀ ਦਿਹਾੜਾ, ਸ਼ਹੀਦੀ ਜਿਹੜਾ ਹੈਗਾ ਹਫ਼ਤਾ ਚੱਲ ਰਿਹਾ, ਤੇ ਉਹਨਾਂ ਦੇ ਚੱਲਦਿਆਂ ਜਿਹੜਾ ਹੈਗਾ ਕੋਈ ਹੋਰ ਕਿਸੇ ਮੁੱਦੇ ਤੇ ਵਿਚਾਰ ਵਟਾਂਦਰਾ ਕਰਨਾ ਸੰਭਵ ਨਹੀਂ ਹੋਏਗਾ, ਇਸ ਕਰਕੇ ਇਹ ਜਿਹੜੀ ਮੀਟਿੰਗ ਹੈ, ਇਹ ਮੀਟਿੰਗ ਮੁਲਤਵੀ ਕੀਤੀ ਗਈ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਮੀਟਿੰਗ ਰੱਖੀ ਗਈ ਸੀ, ਕੋਈ ਅਚਾਨਕ ਤਾਂ ਸ਼ਹੀਦੀ ਪੰਦਰਵਾੜਾ ਆਇਆ ਨਹੀਂ। ਸਾਨੂੰ ਪਤਾ ਸਭ ਨੂੰ ਕਿ ਕਿਸ ਕਦਰ ਜਿਹੜਾ ਨਤਮਸਤਕ ਹੋ ਕੇ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਦਾ ਹੈ। ਤੇ ਉਦੋਂ ਜਦੋਂ ਮੀਟਿੰਗ ਰੱਖੀ ਗਈ, ਉਦੋਂ ਵੀ ਇਹ ਦਿਹਾੜੇ ਤਾਂ ਸਾਹਮਣੇ ਸੀ, ਸਾਰਿਆਂ ਦੇ ਸਾਹਮਣੇ ਪ੍ਰੋਗਰਾਮ ਲਿਖੇ ਗਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਿੰਘ ਸਾਹਿਬਾਨ ਵੱਲੋਂ, ਤੇ ਫਿਰ ਅਚਾਨਕ ਜਿਹੜੀ ਇਹ ਮੀਟਿੰਗ ਮੁਲਤਵੀ ਹੋਣਾ, ਸੋ ਇਹਦੇ ਤੇ ਸਵਾਲ ਉੱਠਣੇ ਸੁਭਾਵਿਕ ਹੈ, ਕਿਉਂਕਿ ਸਿੱਧੇ ਤੌਰ ਤੇ ਜਿਹੜੇ ਸਵਾਲ ਹੈ ਇਹ ਜੁੜੇ ਹੋਏ ਜਾ ਕੇ ਸਿੰਘ ਸਾਹਿਬਾਨ ਦੇ ਨਾਲ। ਸਿੰਘ ਸਾਹਿਬਾਨ ਦੇ ਮਾਮਲੇ 'ਚ ਇੱਕ ਪਾਸੇ ਤਾਂ ਆਪਾਂ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਹੋ ਗਏ ਆ, ਹੁਣ ਪੰਦਰਾਂ ਦਿਨ ਲਈ ਐਸਜੀਪੀਸੀ ਨੇ ਉਹਨਾਂ ਦੇ ਜਿਹੜੇ ਦੋਸ਼ ਲੱਗੇ ਆ ਉਹਨਾਂ ਨੂੰ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਹੈ। ਇਸੇ ਨਾਲ ਇਹ ਵੀ ਮੀਡੀਆ ਜਿਹੜੀ ਚਰਚਾ ਆਈ, ਹਾਲਾਂਕਿ ਅਧਿਕਾਰਤ ਤੌਰ ਤੇ ਕੋਈ ਗੱਲ ਸਾਹਮਣੇ ਨਹੀਂ ਆਈ, ਅਕਾਲ ਤਖਤ ਜਿਹੜੇ ਜਥੇਦਾਰ ਹੈ ਉਹਨਾਂ ਵੱਲੋਂ ਵੀ ਤਕੜੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹੀ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਦੂਜੇ ਤਖਤਾਂ ਦੇ ਜਥੇਦਾਰ ਸਾਹਿਬਾਨ ਹੋਣ, ਉਹਨਾਂ ਬਾਰੇ ਕਿਵੇਂ ਫੈਸਲਾ ਲੈ ਸਕਦੀ ਹੈ, ਕਿਉਂਕਿ ਸਿੰਘ ਸਾਹਿਬਾਨ ਕੋਈ ਜਿਹੜੇ ਐਸਜੀਪੀਸੀ ਦੇ ਮੁਲਾਜ਼ਮ ਨਹੀਂ ਹੈ, ਸਤਿਕਾਰਤ ਹਸਤੀਆਂ, ਤੇ ਇਹਨਾਂ ਬਾਰੇ ਇਸ ਤਰੀਕੇ ਨਾਲ ਮੁਲਾਜ਼ਮਾਂ ਦੀ ਤਰ੍ਹਾਂ ਬਿਹੇਵ ਕਰਨਾ ਕਿਸੇ ਤਰੀਕੇ ਨਾਲ ਵੀ ਉਚਿਤ ਨਹੀਂ ਹੈ। ਇਹ ਮਾਮਲਾ ਵੀ ਸਾਹਮਣੇ ਆਇਆ ਕਿ ਕੀ ਹੋਏਗਾ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜਿਹੜੇ ਅਕਾਲੀ ਦਲ 'ਚ ਹੁਣ ਤਾਂ ਨਹੀਂ ਹੈਗੇ, ਪਿਛਲੇ ਦਿਨਾਂ ਜਿਹੜੇ ਫੈਸਲੇ ਹੋਏ ਆ ਉਹਨਾਂ ਮੁਤਾਬਕ ਦਸ ਸਾਲ ਲਈ ਅਕਾਲੀ ਦਲ ਤੋਂ ਅਜੇ ਵੀ ਉਹ ਬਾਹਰ ਨੇ, ਉਹਨਾਂ ਵੱਲੋਂ ਵੀ ਲਗਾਤਾਰ ਦੋਸ਼ ਲਗਾਏ ਜਾ ਰਹੇ ਆ। ਦੋਸ਼ ਉਹਨਾਂ ਵੱਲੋਂ ਹੀ ਨਹੀਂ ਸਗੋਂ ਕੋਈ ਹੋਰ ਧਿਰਾਂ ਵੱਲੋਂ ਵੀ ਇੱਦਾਂ ਦੇ ਦੋਸ਼ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਲੱਗ ਰਿਹਾ। ਇਹ ਮਾਮਲਾ ਸਾਰੇ ਮਾਮਲੇ ਦੇ ਚੱਲਦਿਆਂ ਜਿਹੜੀ ਇਹ ਮੀਟਿੰਗ ਮੁਲਤਵੀ ਹੋਈ ਹੈ, ਕੀ ਲੱਗਦਾ ਕਿ ਹੋਰ ਇਹਦੇ ਪਿਛੋਕੜ ਦੇ ਵਿੱਚ ਕੋਈ ਵੱਡਾ ਵਿਵਾਦ ਹੈ ਜਿਹਦੀ ਵਜ੍ਹਾ ਕਰਕੇ ਉਸ ਵਿਵਾਦ ਨੂੰ ਰੋਕਣ ਲਈ ਮੀਟਿੰਗ ਮੁਲਤਵੀ ਕੀਤੀ ਗਈ ਹੈ? ਜੇ ਆਪਾਂ ਜ਼ਾਹਰਾ ਤੌਰ ਤੇ ਦੇਖੀਏ ਤਾਂ ਇੱਕ ਮੁੱਦਾ ਜਿਹੜਾ ਅੱਜ ਵੀ ਉੱਭਰ ਕੇ ਸਾਹਮਣੇ ਆ ਰਿਹਾ ਉਹ ਹੈ ਕਿ ਜਿਹੜੇ ਅਕਾਲੀ ਦਲ ਦੇ ਸਾਬਕਾ ਆਗੂ ਰਹੇ ਆ ਪਹਿਲਾਂ, ਹੁਣ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਹੈ ਸੁਰਜੀਤ ਸਿੰਘ ਰਖੜਾ, ਜਦੋਂ ਕੈਬਨਿਟ ਬਣੀ ਸੀ ਅਕਾਲੀ ਦਲ ਦੀ, ਉਹਨਾਂ ਕੈਬਨਿਟਾਂ ਦੇ ਵਿੱਚ ਉਹ ਮੰਤਰੀ ਉੱਚੇ ਅਹੁਦਿਆਂ ਤੇ ਵੀ ਰਹੇ ਹੈ। ਸੁਰਜੀਤ ਸਿੰਘ ਰਖੜਾ ਨੇ ਅੱਜ ਖੁੱਲ੍ਹੇ ਤੌਰ ਤੇ ਮੀਡੀਆ ਜਾ ਕੇ ਗੱਲ ਕਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਨੇ ਜਿਹੜੇ ਦੋ ਦਸੰਬਰ ਦੇ ਫੈਸਲੇ ਹੈ ਉਹ ਫੈਸਲੇ ਲੈਣ 'ਚ ਸਿੰਘ ਸਾਹਿਬ ਦੇ ਤੌਰ ਤੇ ਅਹਿਮ ਭੂਮਿਕਾ ਨਿਭਾਈ ਹੈ ਤੇ ਕਿਸੇ ਦੀ ਮਰਜ਼ੀ ਮੁਤਾਬਕ ਜਾਂ ਕਿਸੇ ਦੇ ਦਬਾਅ ਹੇਠ ਆ ਕੇ ਉਹਨਾਂ ਨੇ ਫੈਸਲੇ ਨੂੰ ਪ੍ਰਵਾਨ ਨਹੀਂ ਕੀਤਾ। ਇਸ ਕਰਕੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਧਰ ਤਾਂ ਇਦਾਂ ਦੀ ਗੱਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਕਿ ਅਕਾਲੀ ਦਲ ਦੇ ਕੱਦਾਵਰ ਆਗੂ ਹੈ, ਪਿਛਲੇ ਦਿਨਾਂ ਜਿਹੜੀਆਂ ਵੀ ਸਿੰਘ ਸਾਹਿਬਾਨ ਨਾਲ ਗੈਰ ਰਸਮੀ ਮੀਟਿੰਗਾਂ ਹੋਈਆਂ ਉਹਨਾਂ ਕਈਆਂ ਮੀਟਿੰਗਾਂ ਡਾਕਟਰ ਚੀਮਾ ਵੀ ਸ਼ਮੂਲੀਅਤ ਕਰਦੇ ਰਹੇ ਆ। ਉਹਨਾਂ ਨੇ ਵੀ ਮੀਡੀਆ ਅੱਗੇ ਜਾ ਕੇ ਗੱਲ ਕਹੀ ਹੈ ਕਿ ਦੇਖੋ ਜੀ, ਕੋਈ ਧਿਰਾਂ ਜਿਹੜੀਆਂ ਹੈਗੀਆਂ ਜਾਣ ਬੁੱਝ ਕੇ ਵਿਵਾਦ ਖੜੀਆਂ ਜਾ ਕਰ ਰਹੀਆਂ। ਕਈ ਆਗੂ ਐਸੇ ਹੈ ਜਿਨ੍ਹਾਂ ਦੇ ਮਨਾਂ 'ਚ ਅਕਾਲੀ ਦਲ ਪ੍ਰਤੀ, ਅਕਾਲੀ ਦਲ ਦੀ ਲੀਡਰ ਪ੍ਰਤੀ ਨਫ਼ਰਤ ਦੀ ਭਾਵਨਾ, ਨਫ਼ਰਤ ਦੀ ਭਾਵਨਾ ਕਰਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਾਣ ਬੁੱਝ ਕੇ ਵਿਵਾਦ ਖੜਾ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਵੀ ਇਹ ਵੀ ਸਵਾਲ ਹੈ ਕਿ ਜਿਹੜੀ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਵੱਖ-ਵੱਖ ਅਕਾਲੀ ਆਗੂਆਂ ਤੇ ਆਧਾਰਿਤ ਇੱਕ ਕਮੇਟੀ ਬਣਾਈ ਸੀ, ਜਿਹੜੀ ਕਮੇਟੀ ਨੇ ਅੱਗੇ ਜਾ ਕੇ ਅਕਾਲੀ ਦਲ ਦੀ ਭਰਤੀ ਕਰਨੀ ਸੀ, ਮੈਂਬਰਸ਼ਿਪ ਕਰਨੀ ਸੀ, ਫਿਰ ਪ੍ਰਧਾਨਗੀ ਦੀ ਚੋਣ ਹੋਣੀ ਸੀ, ਉਸ ਕਮੇਟੀ ਬਾਰੇ ਵੀ ਹੁਣ ਅਕਾਲੀ ਦਲ ਵੱਲੋਂ ਇੱਕ ਤਕਨੀਕੀ ਨੁਕਤਾ ਖੜਾ ਕੀਤਾ ਜਾ ਰਿਹਾ ਹੈ ਕਿ ਜੀ ਸੰਵਿਧਾਨਕ ਤੌਰ ਤੇ ਕਾਨੂੰਨੀ ਅੜਚਣਾਂ ਹੈਗੀਆਂ, ਕੱਲ੍ਹ ਨੂੰ ਜਿਹੜੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਬਣਾਈ ਕਮੇਟੀ ਦੇ ਆਧਾਰ ਤੇ ਅੱਗੇ ਜਾ ਕੇ ਅਕਾਲੀ ਦਲ ਕਾਇਮ ਹੋਏਗਾ ਤਾਂ ਉਹਦੇ ਤੇ ਕਿੰਤੂ ਪਰੰਤੂ ਹੋ ਸਕਦੇ ਹੈ, ਅਕਾਲੀ ਦਲ ਦੀ ਮਾਨਤਾ ਰੱਦ ਹੋ ਸਕਦੀ ਹੈ, ਸੰਵਿਧਾਨ 'ਚ ਬੜੀ ਮੁਸ਼ਕਲ ਆ ਸਕਦੀ ਹੈ, ਚੋਣ ਕਮਿਸ਼ਨ ਅੱਗੇ ਕਈ ਸਵਾਲ ਖੜੇ ਹੋ ਸਕਦੇ ਆ। ਸੋ ਸਾਰੇ ਕਾਸੇ ਦੇ ਚੱਲਦਿਆਂ ਜੇ ਆਪਾਂ ਜਰਨਲਿਸਟ ਦੇ ਤੌਰ ਤੇ ਦੇਖੀਏ ਤਾਂ ਲੱਗਦਾ ਹੈ ਕਿ ਸਿੰਘ ਸਾਹਿਬਾਨ ਨੇ ਦੋ ਦਸੰਬਰ ਦਾ ਜਿਹੜਾ ਫੈਸਲਾ ਲਿਆ ਸੀ, ਉਹ ਫੈਸਲਾ ਕਾਫੀ ਜ਼ਿਆਦਾ ਜਿਹੜਾ ਇਸ ਵੇਲੇ ਸਵਾਲੀਆ ਨਿਸ਼ਾਨ ਦੇ ਮੁੱਦਿਆਂ ਤੇ ਘਿਰਦਾ ਨਜ਼ਰ ਆ ਰਿਹਾ ਹੈ ਕਿ ਮੁਕੰਮਲ ਤੌਰ ਤੇ ਫੈਸਲਾ ਲਾਗੂ ਹੋ ਪਾਏਗਾ ਕਿ ਨਹੀਂ ਹੋ ਪਾਏਗਾ। ਸਿਵਾਏ ਇਸ ਗੱਲ ਦੇ ਕਿ ਜਿਹੜਾ ਤਨਖਾਹ ਲਵਾਉਣ ਦਾ ਮਾਮਲਾ ਸੀ, ਸੇਵਾ ਦਾ ਮਾਮਲਾ ਸੀ, ਉਹ ਤਾਂ ਸਾਰੀਆਂ ਧਿਰਾਂ ਵੱਲੋਂ ਪੂਰੀ ਨਿਮਰਤਾ ਦੇ ਨਾਲ ਲਾਗੂ ਕੀਤਾ ਗਿਆ, ਪਰ ਜਿਹੜੀਆਂ ਪੋਲੀਟੀਕਲ ਪੇਚੀਦਗੀਆਂ, ਲੀਡਰਸ਼ਿਪ ਦੇ ਇਕੱਠੇ ਚੱਲਣ ਦੀ ਸਵਾਲ ਹੈ, ਉਹਨਾਂ ਮੁੱਦਿਆਂ ਨੂੰ ਲੈ ਕੇ ਉਹ ਸਾਰੇ ਦੇ ਸਾਰੇ ਜਿਉਂ ਦੀ ਤਿਉਂ ਹੀ ਖੜੇ ਹੈ। ਕੀ ਸਿੰਘ ਸਾਹਿਬਾਨ ਦੇ ਫੈਸਲੇ ਲਾਗੂ ਹੋ ਪਾਉਣਗੇ, ਨਹੀਂ ਹੋ ਪਾਉਣਗੇ, ਇਹ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਏਗਾ। ਪਰ ਅੱਜ ਦੀ ਸਥਿਤੀ ਇਹ ਹੈ ਕਿ ਲੱਗਦਾ ਇਹ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਸੁਖਬੀਰ ਬਾਦਲ ਕਰਦੇ ਰਹੇ ਹੈ, ਦੂਜਾ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ, ਕਿਉਂਕਿ ਸੁਖਬੀਰ ਬਾਦਲ ਦਾ ਅਸਤੀਫਾ ਅਜੇ ਵੀ ਪ੍ਰਵਾਨ ਨਹੀਂ ਹੋਇਆ। ਹੁਣ ਡਾਕਟਰ ਚੀਮਾ ਨੇ ਅੱਜ ਹੀ ਮੀਡੀਆ 'ਚ ਕਿਹਾ ਕਿ ਜਨਵਰੀ ਦੇ ਪਹਿਲੇ ਹਫ਼ਤੇ ਕੋਰ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ 'ਚ ਮਾਮਲਾ ਵਿਚਾਰਿਆ ਜਾਏਗਾ। ਹੁਣ ਇਹ ਪਹਿਲੀ ਜਨਵਰੀ ਤੱਕ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਇਹ ਮਾਮਲਾ ਕਿੱਦਾਂ ਚਲਿਆ ਗਿਆ, ਇਹ ਸਾਰੇ ਮਾਮਲੇ ਵਿਵਾਦਾਂ 'ਚ ਘਿਰੇ ਹੈ ਤੇ ਵਿਵਾਦਾਂ ਦੇ ਚੱਲਦਿਆਂ ਕਿਹਾ ਜਾ ਸਕਦਾ ਹੈ ਕਿ ਜਿਹੜਾ ਦੋ ਦਸੰਬਰ ਦਾ ਫੈਸਲਾ ਸੀ ਉਹ ਲਾਗੂ ਹੋਏਗਾ ਕਿ ਨਹੀਂ ਹੋਊਗਾ ਮੁਕੰਮਲ ਰੂਪ 'ਚ, ਇੱਕ ਵੱਡਾ ਸਵਾਲੀਆ ਨਿਸ਼ਾਨ ਜਦੋਂ ਦਸੰਬਰ ਦੇ ਆਪਾਂ ਆਖਰੀ ਦਿਨਾਂ ਵੱਲ ਵਧ ਰਹੇ ਹਾਂ ਲੱਗਦਾ ਨਜ਼ਰ ਆ ਰਿਹਾ ਕਿ ਕੀ ਅਕਾਲੀ ਦਲ ਸਿੰਘ ਸਾਹਿਬਾਂ ਦੇ ਆਦੇਸ਼ ਮੁਤਾਬਕ ਏਕੇ ਨਾਲ ਚੱਲੇਗਾ ਜਾਂ ਵੱਖਰੇ ਵੱਖਰੇ ਤੌਰ ਤੇ ਉਹਨਾਂ ਹੀ ਧਿਰਾਂ 'ਚ ਫੇਰ ਵੰਡੇ ਰਹਿਣਗੇ। ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਹੁੰਦਾ ਨਹੀਂ ਹੁੰਦਾ, ਕਿਸ ਤਰੀਕੇ ਨਾਲ ਹੁੰਦਾ, ਕੀ ਸੰਵਿਧਾਨਕ ਅੜਚਣਾਂ ਆਉਂਦੀਆਂ, ਇਹ ਜਨਵਰੀ ਦੇ ਪਹਿਲੇ ਹਫ਼ਤੇ ਜਿਹੜੀ ਕੋਰ ਕਮੇਟੀ ਮੀਟਿੰਗ ਹੋਏਗੀ ਉਹਦੇ 'ਚ ਤੈਅ ਹੋਏਗਾ। ਅਜੇ ਇਹ ਵੀ ਸਪਸ਼ਟ ਨਹੀਂ ਹੈ ਕਿ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਹੋਏਗਾ ਜਾਂ ਨਹੀਂ ਹੋਏਗਾ। ਜੀ ਜੀ ਕੋਮਲ।
ਸਿੱਧੂ ਸਾਹਿਬ, ਗੱਲ ਕੀਤੀ ਜਾਵੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ, ਉਹ ਕਾਫੀ ਲੰਬੇ ਸਮੇਂ ਤੋਂ ਸਿਆਸਤ ਤੋਂ ਦੂਰੀ ਬਣਾਈ ਸੀਗੀ ਉਹਨਾਂ ਨੇ, ਤੇ ਹੁਣ ਉਹਨਾਂ ਨੇ ਦੁਬਾਰਾ ਸਿਆਸਤ ਦੇ ਵਿੱਚ ਐਂਟਰੀ ਕਰਦੇ ਹੀ ਕਾਫੀ ਮਤਲਬ ਸਿਆਸਤ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਨੇ। ਤੇ ਉਹਨਾਂ ਨੇ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਰਚਾ ਕੀਤੀ ਹੈ ਤੇ ਕੁਝ ਟਿੱਪਣੀਆਂ ਕੀਤੀਆਂ ਨੇ। ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸੁਨੀਲ ਜਾਖੜ ਪੰਜਾਬ ਦੇ ਵੱਡੇ ਕਦਾਵਰ ਆਗੂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਚਾਹੇ ਉਹ congress 'ਚ ਰਹੇ ਹੋਣ, ਉਦੋਂ ਵੀ ਉਹਨਾਂ ਦੀ ਇੱਕ ਆਪਣੀ ਪਹਿਚਾਣ ਸੀ, ਕਿਉਂਕਿ ਪਰਿਵਾਰ ਲੰਬੇ ਸਮੇਂ ਤੋਂ ਕੌਮੀ ਪੱਧਰ ਤੇ ਆਪਣੀ ਪਹਿਚਾਣ ਰੱਖਦਾ ਹੈ। ਹੁਣ ਉਹ ਭਾਜਪਾ ਦੇ ਆਗੂ ਹੈ। ਪਿਛਲੇ ਸਮਿਆਂ ਦੇ ਵਿੱਚ ਉਹ ਭਾਜਪਾ ਪੰਜਾਬ ਦੇ ਪ੍ਰਧਾਨ ਬਣੇ, ਹਾਲਾਂਕਿ ਕਿਹਾ ਇਹ ਜਾ ਰਿਹਾ ਕਿ ਉਹ ਅਸਤੀਫਾ ਦੇ ਚੁੱਕੇ ਹੈ। ਨਾ ਤਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤੇ ਨਾ ਹੀ ਪ੍ਰਧਾਨ ਦੇ ਤੌਰ ਤੇ ਸੁਨੀਲ ਜਾਖੜ ਐਕਟ ਕਰ ਰਿਹਾ। ਹੁਣ ਅਚਾਨਕ ਕਿਸਾਨਾਂ ਦੇ ਮੁੱਦੇ ਦੇ ਸਾਹਮਣੇ ਆਉਣਾ ਆਪਣੇ ਆਪ 'ਚ ਹੀ ਹੈਰਾਨੀ ਵਾਲੀ ਗੱਲ ਹੈ। ਦੇਖੋ, ਇੱਥੇ ਜਿਹੜੇ ਵੱਖ ਵੱਖ ਨਗਰ ਕੌਂਸਲਾਂ, ਕਾਰਪੋਰੇਸ਼ਨ ਨੇ ਇਲੈਕਸ਼ਨ ਲੰਘੀਆਂ, ਇਹ ਤੋਂ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ ਲੰਘੀਆਂ, ਫਿਰ ਦੂਜੀਆਂ ਚੋਣਾਂ ਨਿਕਲੀਆਂ, ਉਹਨਾਂ ਚੋਣਾਂ 'ਚ ਸੁਨੀਲ ਜਾਖੜ ਦੀਆਂ ਸਰਗਰਮੀਆਂ ਪ੍ਰਧਾਨ ਦੇ ਤੌਰ ਤੇ ਸਾਹਮਣੇ ਨਜ਼ਰ ਨਹੀਂ ਆਈਆਂ ਜਿਸ ਤਰ੍ਹਾਂ ਹੋਣੀਆਂ ਚਾਹੀਦੀਆਂ ਹੁੰਦੀਆਂ। ਤੇ ਹੁਣ ਕਿਸਾਨੀ ਦੇ ਮੁੱਦੇ ਤੇ ਇਸ ਤਰ੍ਹਾਂ ਖੁੱਲ੍ਹ ਕੇ ਆ ਕੇ ਬੋਲਣਾ, ਸੁਨੀਲ ਜਾਖੜ ਇਹ ਕਹਿ ਰਿਹਾ ਕਿ ਦੇਖੋ ਜੀ, ਦੂਜੀਆਂ ਰਾਜਸੀ ਧਿਰਾਂ ਕਿਸਾਨੀ ਮੁੱਦਿਆਂ ਤੇ ਰਾਜਨੀਤੀ ਕਰ ਰਹੀਆਂ, ਦੂਜੀਆਂ ਧਿਰਾਂ ਇਹ ਸਵਾਲ ਉਠਾ ਰਹੀਆਂ ਕਿ ਜਾਖੜ ਜੀ, ਜਾਖੜ ਸਾਹਿਬ, ਜੋ ਤੁਸੀਂ ਅੱਜ ਇਹ ਸਵਾਲ ਲਏ ਹੈ, ਤੁਸੀਂ ਜਿਹੜਾ ਤੰਦੂਰ ਤਵਾਇਆ, ਇਹਦੇ ਤੇ ਤੁਸੀਂ ਵੀ ਰਾਜਸੀ ਰੋਟੀਆਂ ਸੇਕ ਰਹੇ ਹੋ। ਇਹ ਗੱਲ ਕਿਸੇ ਹੋਰ ਨੇ ਨਹੀਂ ਕਹੀ, ਸਗੋਂ ਸਰਵਣ ਸਿੰਘ ਪੰਧੇਰ ਜਿਹੜੇ ਮੋਰਚੇ ਦੀ ਅਗਵਾਈ ਕਰਨ ਵਾਲੇ ਆਗੂ ਆ। ਦੇਖੋ, ਦੋ ਹੀ ਆਗੂ ਜਿਹੜੇ ਅਗਵਾਈ ਕਰ ਰਹੇ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਦੂਜੇ ਸਰਵਣ ਸਿੰਘ ਪੰਧੇਰ। ਸਰਵਣ ਸਿੰਘ ਪੰਧੇਰ ਨੇ ਨਾਲ ਦੀ ਨਾਲ ਹੀ ਜਾਖੜ ਸਾਹਿਬ ਦੇ ਜਿਹੜੇ ਸਵਾਲ ਖੜੇ ਕੀਤੇ, ਉਹਨਾਂ ਦਾ ਜਵਾਬ ਦਿੱਤਾ ਕਿ ਤੁਸੀਂ ਇਹ ਗੱਲ ਦੱਸੋ ਕਿ ਜਦੋਂ ਮਰਨ ਵਰਤ ਰੱਖਿਆ ਗਿਆ ਸੀ ਡੱਲੇਵਾਲ ਸਾਹਿਬ ਵੱਲੋਂ, ਉਦੋਂ ਜਨਾਬ ਤੁਸੀਂ ਕਿੱਥੇ ਸੀ, ਉਦੋਂ ਕਿਉਂ ਨਾ ਬੋਲੇ? ਸੁਨੀਲ ਜਾਖੜ ਦੀ ਜਿਹੜੀ ਸਾਰੀ ਪ੍ਰੈਸ ਕਾਨਫਰੰਸ ਜੋ ਵੀ ਕਮੈਂਟ ਦਿੱਤੇ ਆ, ਮੈਂ ਬੜੇ ਧਿਆਨ ਨਾਲ, ਮੈਂ ਵੀ ਵੀ ਚੈਨਲ ਸੁਣਿਆ, ਬਣਦਾ ਵੀ ਹੈ ਸੁਣਨਾ, ਸੀਨੀਅਰ ਆਗੂ ਨੇ। ਉਹਨਾਂ ਨੇ ਆਪਣੀ ਸਾਰੀ ਗੱਲਬਾਤ ਦੇ ਦੌਰਾਨ ਟਿਕਾ ਕੇ ਚੰਗੀ ਤਰ੍ਹਾਂ ਕਿਸਾਨਾਂ ਨੂੰ ਇਹ ਸਲਾਹ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਇਹਨਾਂ ਧਰਨਿਆਂ ਧੁਰਨਿਆਂ 'ਚ, ਮਰਨ ਵਰਤਾਂ 'ਚ ਕੁਛ ਨਹੀਂ ਰੱਖਿਆ, ਤੁਸੀਂ ਮਰਨ ਵਰਤ ਛੱਡ ਕੇ ਆਪਣੇ ਘਰਾਂ ਨੂੰ ਜਾਓ, ਬਾਕੀ ਕਿਸਾਨਾਂ ਨਾਲ ਗੱਲਬਾਤ ਕਰੋ, ਗੱਲਬਾਤ ਕਰਕੇ ਦੂਜੇ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਨਾਲ ਸਲਾਹ ਕਰੋ, ਸਲਾਹ ਮਸ਼ਵਰਾ ਕਰਕੇ ਫੇਰ ਵੀ ਕਹਿੰਦੇ ਦਿੱਲੀ ਜਾਣ ਦੀ ਲੋੜ ਨਹੀਂ। ਕਹਿੰਦੇ ਉਹਨਾਂ ਨੇ ਇਹ ਵੀ ਕਹਿਤਾ ਕਿ ਪੰਜਾਬ ਨੂੰ ਕਣਕ ਦੇ ਝੋਨੇ ਦੀ ਜਿਹੜੀ ਐਮ ਐਸ ਪੀ ਉਹ ਤਾਂ ਮਿਲ ਹੀ ਰਹੀ ਹੈ, ਦੋ ਹੀ ਫਸਲਾਂ ਹੁੰਦੀਆਂ, ਹੁਣ ਕਹਿੰਦੇ ਤੁਸੀਂ ਕਾਹਦੇ ਤੇ ਭਾਲਦੇ ਹੋ, ਇੱਥੇ ਕਮਾਦ ਜਾਂ ਗੰਨੇ ਤੋਂ ਇਲਾਵਾ ਹੋਰ ਕਿਹੜੀ ਫਸਲ ਆ ਜਿਹੜੀ ਪੰਜਾਬ 'ਚ ਬੀਜੀ ਜਾਂਦੀ ਹੈ। ਇੱਕ ਤਾਂ ਉਹਨਾਂ ਨੇ ਨਿਖੇੜਾ ਕਰਨ ਦੀ ਕੋਸ਼ਿਸ਼ ਕੀਤੀ ਕਿ ਵੀ ਤੁਹਾਡੀ ਲੜਾਈ ਕੌਮੀ ਪੱਧਰ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੀ ਲੜਾਈ ਹੈ।
ਭਾਜਪਾ ਦੀ ਲੀਡਰਸ਼ਿਪ ਵੀ ਇਹੀ ਕਹਿੰਦੀ ਹੈ ਕਿ ਇਹ ਕਿਸਾਨ ਅੰਦੋਲਨ ਨੂੰ ਪੰਜਾਬ ਤੱਕ ਸੀਮਿਤ ਰੱਖਿਆ ਜਾਵੇ। ਸੁਨੀਲ ਜਾਖੜ ਬੜੇ ਸੁਲਝੇ ਹੋਏ ਆਗੂ ਹੈ, ਕਿਸਾਨੀ ਪਿਛੋਕੜ ਵਾਲੇ ਹੈ। ਉਹਨਾਂ ਨੇ ਬੜੇ ਸਲੀਕੇ ਦੇ ਨਾਲ ਅੱਜ ਕਿਸਾਨੀ ਅੰਦੋਲਨ ਨੂੰ ਛਾਂਗਦਿਆਂ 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 ਇੱਥੇ ਲਿਆ ਕੇ ਖੜਾ ਕਰਤਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਾਣ ਦੀ ਲੋੜ ਨਹੀਂ, ਤੁਸੀਂ ਆ ਕੇ ਬਠਿੰਡੇ ਜਾਂ ਮਲੋਟ ਜਾ ਕੇ ਬੈਠੋ ਤੇ ਉੱਥੇ ਕਰੋ ਜਿਹੜੀਆਂ ਗੱਲਾਂ ਕਰਨੀਆਂ, ਆਪਸ ਵਿੱਚ ਬੈਠ ਕੇ ਦਿੱਲੀ ਵੱਲ ਵੇਖਣ ਦੀ ਲੋੜ ਨਹੀਂ। ਸੁਨੀਲ ਜਾਖੜ ਨੇ ਜਿਹੜੀ ਸਭ ਤੋਂ ਦਿਲਚਸਪ ਗੱਲ ਜਿਹੜੀ ਬੀਇੰਗ ਏ ਜਰਨਲਿਸਟ ਮੈਨੂੰ ਲੱਗੀ, ਉਹਨਾਂ ਨੇ ਸਾਰੇ ਆਗੂਆਂ ਬਾਰੇ ਕਿਹਾ, ਖੈਰ ਉਹਨਾਂ ਦਾ ਅਧਿਕਾਰ ਹੈ ਕਹਿਣ ਦਾ, congress ਬਾਰੇ ਕਿਹਾ, ਆਪ ਬਾਰੇ ਕਿਹਾ, ਦੂਜੀਆਂ ਧਿਰਾਂ ਬਾਰੇ ਵੀ ਕਿਹਾ ਹੋਵੇਗਾ ਕਿ ਜੇ ਉੱਥੇ ਜਾਂਦੇ ਆ ਆਪਣੀਆਂ ਤਸਵੀਰਾਂ ਖਿਚਾਉਂਦੇ ਆ, ਰਾਸੀ ਰੋਟੀਆਂ ਸੇਕਦੇ ਆ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਚਿੰਤਾ ਕਰਦੇ ਆ। ਉਹ ਇਹ ਕਹਿੰਦੇ ਆ ਕਿ ਜਾਖੜ ਸਾਹਿਬ ਇਹ ਕਹਿੰਦੇ ਕਿ ਮੈਂ ਕਿਸੇ ਇੱਕ ਦੇ ਮੂੰਹੋਂ ਵੀ ਇਹ ਗੱਲ ਨਹੀਂ ਸੁਣੀ ਕਿ ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਛੱਡੋ। ਕਹਿੰਦੇ ਚਿੰਤਾ ਕਰੀ ਜਾਂਦੇ ਆ, ਇਹ ਕਿਸੇ ਨੇ ਨਹੀਂ ਕਿਹਾ ਮਰਨ ਵਰਤ ਛੱਡੋ। ਹੁਣ ਸਾਰੇ ਦੇਸ਼ ਦਾ ਕਿਸਾਨ ਇਹ ਪੁੱਛ ਰਿਹਾ ਹੈ, ਜਿਨ੍ਹਾਂ ਨੇ ਵੀ ਸੁਣਿਆ ਜਾਖੜ ਸਾਹਿਬ ਨੂੰ, ਜਾਖੜ ਸਾਹਿਬ ਤੁਸੀਂ ਇਹ ਗੱਲ ਦੱਸੋ ਕਿ ਤੁਸੀਂ ਇੱਕ ਵੀ ਲਫ਼ਜ਼ ਨਹੀਂ ਬੋਲਿਆ ਕਿ ਡੱਲੇਵਾਲ ਜੀ ਮਰਨ ਵਰਤ ਛੱਡੋ, ਮੈਂ ਜਾਣਾ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਨਾਲ ਕਰਦਾ ਗੱਲ, ਤੇ ਫਸਲੀ ਜਿਹੜੀ ਤੁਸੀਂ ਗਰੰਟੀ ਫਸਲਾਂ ਦੀ ਗੱਲ ਕਰਦੇ ਹੋ, ਐਮ ਐਸ ਪੀ ਦੀ ਗੱਲ ਕਰਦੇ ਹੋ, ਉਹਨਾਂ ਮੁੱਦਿਆਂ ਤੇ ਮੈਂ ਕਰਾਂਗਾ ਗੱਲ। ਭਾਜਪਾ ਦੇ ਬਾਰੇ ਚ, ਗੱਲਬਾਤ ਦੇ ਬਾਰੇ ਚ ਇੱਕ ਲਫ਼ਜ਼ ਵੀ ਸੁਨੀਲ ਜਾਖੜ ਨੇ ਜਿੰਨਾ ਕੁ ਮੈਂ ਸੁਣ ਸਕਿਆ ਉਹਦੇ ਚ ਕਦੇ ਨਹੀਂ ਕਿਹਾ, ਉਹਨਾਂ ਨੇ ਗੱਲ ਹੀ ਨਹੀਂ ਆਈ। ਉਹ ਬਾਰ-ਬਾਰ ਇਹੀ ਕਹਿੰਦੇ ਰਹੇ ਹੈ ਕਿ ਮਰਨ ਵਰਤ ਛੱਡੋ। ਕਹਿੰਦੇ ਦੇਖੋ ਜਿਹੜੇ ਮਰਨ ਵਰਤ ਦੀ ਚਿੰਤਾ ਦੀ ਗੱਲ ਕਰਦੇ ਆ, ਉਹ ਇਹ ਨਹੀਂ ਕਹਿੰਦੇ ਵੀ ਇਸ ਤਰ੍ਹਾਂ ਦੀ ਸਥਿਤੀ 'ਚ ਮਰਨ ਵਰਤ ਰੱਖਣ ਦੀ ਲੋੜ ਕੀ ਹੈ, ਕੋਈ ਤਰੀਕਾ ਨਹੀਂ ਮਰਨ ਵਰਤ ਦਾ, ਇਸ ਤਰ੍ਹਾਂ ਦੇ ਅੰਦੋਲਨ ਦੀ ਲੋੜ ਨਹੀਂ, ਪੰਜਾਬ ਨੂੰ ਆਪਣੇ ਤੌਰ ਤੇ ਦੇਖਣ ਦੀ ਲੋੜ ਹੈ, ਕਿਸਾਨ ਆਪਸ ਵਿੱਚ ਬੈਠ ਕੇ ਗੱਲਾਂ ਕਰਨ। ਉਹਨਾਂ ਨੇ ਜਾਣੀ ਸਿਵਾਏ ਇਸ ਗੱਲ ਤੋਂ ਕਿ ਕੇਂਦਰ ਨੂੰ ਇਸ ਪਾਸੇ ਦੇ ਕੇ, ਪੰਧੇਰ ਸਾਹਿਬ ਨੇ ਗੱਲ ਕਹੀ, ਬੜੀ ਮੈਨੂੰ ਉਹਨਾਂ ਦੀ ਗੱਲ ਚੰਗੀ ਲੱਗੀ ਹੈ, ਇਹ ਮੈਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ। ਪੰਧੇਰ ਸਾਹਿਬ ਕਹਿੰਦੇ, ਜਾਖੜ ਸਾਹਿਬ ਤੁਸੀਂ ਬੜੇ ਡੱਲੇਵਾਲ ਸਾਹਿਬ ਦੀ ਜਾਨ ਦੀ ਚਿੰਤਾ ਕਰਦੇ ਹੋ ਕਿ ਉਹਨਾਂ ਦੀ ਜਾਨ ਬੜੀ ਪਿਆਰੀ ਆ, ਕੋਈ ਗੱਲ ਨਹੀਂ ਕਰਦਾ ਕਿ ਜਾਨ ਬਚਣੀ ਚਾਹੀਦੀ ਹੈ। ਪੰਧੇਰ ਸਾਹਿਬ ਕਹਿੰਦੇ ਕਿ ਜਾਨ ਤਾਂ ਤਾਂ ਹੀ ਬਚੇਗੀ ਨਾ ਜੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਡੱਲੇਵਾਲ ਸਾਹਿਬ ਕਹਿੰਦੇ ਆ ਕਿ ਆਹ ਐਮ ਐਸ ਪੀ ਦਾ ਮੁੱਦਾ ਹੈ, ਮੁੱਦਾ ਮੰਨੋ, ਉਹ ਤਾਂ ਨਾਲ ਦੀ ਨਾਲ ਹੀ ਮਰਨ ਵਰਤ ਛੱਡਣ ਨੂੰ ਤਿਆਰ ਨੇ। ਉਸ ਉਹ ਕਹਿੰਦੇ ਜਾਨ ਬਚਾਉਣੀ ਤਾਂ ਜਿਹੜਾ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਦੇ ਹੱਥ 'ਚ ਹੈ, ਚਾਬੀ ਤਾਂ ਉਹਨਾਂ ਦੇ ਹੱਥ 'ਚ ਹੈ। ਤੁਸੀਂ ਗਿੱਟੇ ਛਾਕੀ ਜਾਂਦੇ ਹੋ congress ਵਾਲਿਆਂ ਦੇ, ਆਪ ਵਾਲਿਆਂ ਦੇ, ਦੂਜਿਆਂ ਦੇ। ਜਾਣੀ ਬੜੀ ਜਾਖੜ ਸਾਹਿਬ ਨੇ, ਮੈਂ ਜਰਨਲਿਸਟ ਦੇ ਕੋ ਕਹਾਂਗਾ, ਬੜੀ ਕਲਾਕਾਰੀ ਨਾਲ ਸਾਰੀ ਗੱਲ ਕਹੀ ਕਿ ਪੂਰਾ ਗੱਤਕਾ ਘੁਮਾਇਆ ਕਿਸਾਨੀ ਅੰਦੋਲਨ ਦੇ ਉੱਤੇ, ਪਰ ਉਸ ਮੁੱਦੇ ਤੇ ਇੱਕ ਲਫ਼ਜ਼ ਨਹੀਂ ਕਿਹਾ ਕਿ ਵੀ ਕਿਸਾਨੀ ਮੰਗਾਂ ਦੇ ਬਾਰੇ 'ਚ ਕੇਂਦਰ ਨੂੰ ਵੀ ਗੱਲ ਸੁਣਨੀ ਚਾਹੀਦੀ ਹੈ, ਕੇਂਦਰ ਕਿਉਂ ਨਹੀਂ ਗੱਲ ਸੁਣਦਾ। ਅਠਾਈ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਕਿਸਾਨ ਆਗੂ ਹੈ, ਬਜ਼ੁਰਗ ਆਗੂ ਹੈ।
ਇੰਨੇ ਲੱਖਾਂ ਕਿਸਾਨਾਂ ਦੀ ਨੁਮਾਇੰਦਗੀ ਕਰ ਰਿਹਾ ਹੈ। ਇੰਨੀ ਬੇਕਦਰੀ ਵੀ ਦੇਸ਼ ਦੇ ਅੰਦਰ ਜਮਹੂਰੀਅਤ ਦੀ ਨਹੀਂ ਹੋਣੀ ਚਾਹੀਦੀ। ਜੇ ਕਿਸਾਨ ਜਿਹੜੇ ਆਪਾਂ ਕਹਿੰਦੇ ਅੰਨਦਾਤਾ ਹੈ, ਆਪਣੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਦੇ ਮੁੱਦੇ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਜਾਖੜ ਸਾਹਿਬ, ਇਹ ਤਾਂ ਦੇਖੋ ਨਾ ਕਿ ਅੱਜ ਤੱਕ ਮੈਂ ਦੂਜੇ ਵੀ ਕਈ ਭਾਜਪਾ ਦੇ ਆਗੂਆਂ ਨੂੰ ਸੁਣਦਾ ਰਹਿੰਦਾ, ਬਾਕੀ ਆਗੂਆਂ ਨੂੰ ਵੀ ਆਪਾਂ ਸੁਣਦੇ ਹੀ ਹਾਂ, ਸਾਰੇ ਤਾਂ ਕਹਿੰਦੇ ਆ ਕਿ ਜੀ ਉੱਥੇ ਤਸਵੀਰਾਂ ਖਿਚਾਉਣ ਜਾਂਦੇ ਆ। ਤੁਹਾਡਾ ਕਹਿਣ ਦਾ ਅਰਥ ਇਹ ਹੋਇਆ ਕਿ ਜਿਹੜੇ ਜਾਂਦੇ ਆ ਉਹ ਤਾਂ ਬੰਦ ਹੋ ਜਾਣ ਤੇ ਤੁਸੀਂ ਉਹਨਾਂ ਦੀ ਗੱਲ ਨਾ ਕਰੋ ਤੇ ਫਿਰ ਕਿਸਾਨਾਂ ਨੂੰ ਕਹੋ ਕਿ ਦੇਖੋ ਜੀ ਤੁਹਾਨੂੰ ਤਾਂ ਕੋਈ ਮਿਲਣ ਵੀ ਨਹੀਂ ਆਉਂਦਾ। ਸੋ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਾਂ। ਜੇ ਸੁਨੇਹਾ ਨਹੀਂ ਦੇਣਾ ਚਾਹੁੰਦੇ, ਜਿਹੜਾ ਸਹੀ ਰਾਹ ਉਹ ਅਪਣਾਇਆ ਜਾਵੇ, ਕਿਸਾਨੀ ਮੰਗਾਂ ਦੇ ਉੱਤੇ ਡਾਇਲਾਗ ਗੱਲਬਾਤ ਸ਼ੁਰੂ ਕਰੀ ਜਾਏ। ਜਿੱਦਾਂ ਪੰਧੇਰ ਨੇ ਕਹੀ ਆ ਗੱਲ, ਇਹ ਗੱਲਬਾਤ ਸ਼ੁਰੂ ਕਰਨਾ ਹੀ ਡੱਲੇਵਾਲ ਦੀ ਜਾਨ ਬਚਾਉਣ ਦਾ ਇੱਕੋ ਇੱਕ ਰਾਹ ਹੈ। ਸਾਰੇ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਹੈ, ਕੋਈ ਨਹੀਂ ਚਾਹੁੰਦਾ ਕੋਈ ਇਸ ਤਰ੍ਹਾਂ ਦਾ ਅਨਰਥ ਹੋਵੇ। ਪਰ ਕੇਂਦਰ ਨੇ ਕਿਉਂ ਚੁੱਪੀ ਧਾਰੀ ਹੈ? ਇਹਦਾ ਜਵਾਬ ਜੇ ਜਾਂਦੇ ਜਾਂਦੇ ਕਿਤੇ ਸੁਨੀਲ ਜਾਖੜ ਦੇ ਜਾਂਦੇ ਤਾਂ ਚੰਗੀ ਗੱਲ ਹੋਣੀ ਸੀ। ਹੁਣ ਕਿਸਾਨ ਅੰਦੋਲਨ ਬਾਰੇ ਵੀ ਆਪਾਂ ਗੱਲ ਜ਼ਰੂਰ ਕਰਾਂਗੇ। ਅੱਜ ਦੇਖੋ, ਅੱਜ ਦੇ ਦਿਨ ਦੀ ਗੱਲ ਕਰਦੇ ਹਾਂ, ਇੰਨੇ ਵਰਦੇ ਮੀਂਹ 'ਚ, ਖਰਾਬ ਮੌਸਮ 'ਚ ਕਿਹੜੀ ਮਾਂ ਦੇ ਪੁੱਤ ਹੈ ਜਿਹੜੇ ਇਹੋ ਜਿਹੀ ਬਾਰਿਸ਼ 'ਚ ਘਰਾਂ 'ਚੋਂ ਬਾਹਰ ਨਿਕਲ ਕੇ ਮੰਗ ਪੱਤਰ ਦੇਣ ਲਈ ਜਾਣਗੇ? ਆਖਰ ਤੁਸੀਂ ਕਿਸਾਨਾਂ ਦੀ ਚੀਜ਼ ਜਾਂ ਦਰਦ ਨੂੰ ਸਮਝਣ ਦੀ ਲੋੜ ਹੈ। ਸਾਰੇ ਦੇਸ਼ ਦੇ ਵਿੱਚ ਉਹਨਾਂ ਨੇ ਹੋਕਾ ਦਿੱਤਾ, ਸੱਦਾ ਦਿੱਤਾ ਕਿਸਾਨਾਂ ਨੇ ਕਿ ਵੀ ਆਪਾਂ ਡਿਪਟੀ ਕਮਿਸ਼ਨਰਾਂ ਦੇ ਅੱਗੇ ਰਾਸ਼ਟਰਪਤੀ ਦੇ ਨਾਂ ਮੰਗ ਪੱਤਰ ਦੇਈਏ। ਕੀ ਕੇਵਲ ਇਸ ਗੱਲ ਲਈ ਕਿ ਸਾਨੂੰ ਫਸਲਾਂ ਦੇ ਵਾਜਬ ਭਾਅ ਮਿਲਣੇ ਚਾਹੀਦੇ ਆ? ਕਿਹੜਾ ਅਨਰਥ ਹੈ ਇਸ ਮੰਗ ਦੇ ਵਿੱਚ? ਇੰਨੀ ਠੰਡ ਹੈ, ਇੰਨੇ ਖਰਾਬ ਮੌਸਮ 'ਚ ਮੈਂ ਦੇਖ ਰਿਹਾ ਸੀ ਕੋਈ ਦਰਖਤ ਕਿਤੇ ਦਰਖਤਾਂ ਦੇ ਹੇਠਾਂ ਬੈਠੇ ਹੈ, ਕਿਤੇ ਕੋਈ ਏਦਾਂ ਹੀ ਕਿਸੇ ਛੋਟੇ ਮੋਟੇ ਜਿਹੜਾ ਹੈਗਾ ਹੋਰ ਕਮਰਿਆਂ ਦੇ ਅੱਗੇ ਖੜੇ ਹੈ, ਮੰਗ ਪੱਤਰ ਦੇ ਰਹੇ ਹੈ, ਜਿੰਦਾਬਾਦ ਮੁਰਦਾਬਾਦ ਦੀਆਂ ਗੱਲਾਂ ਕਰ ਰਹੇ ਆ। ਚਾਹੇ ਗਰਮੀ ਹੋਵੇ, ਆਪਾਂ ਪਿਛਲੇ ਦਿਨ ਜਿਸ ਤਰ੍ਹਾਂ ਦਾ ਗਰਮੀ ਦਾ ਮੌਸਮ ਨਿਕਲ ਕੇ ਗਿਆ, ਸ਼ੰਭੂ ਤੇ ਖਨੌਰੀ ਬਾਰਡਰ, ਉੱਥੇ ਕੋਈ ਏਸੀ ਤਾਂ ਲੱਗੇ ਨਹੀਂ। ਪਿਛਲੇ ਸਮੇਂ 'ਚ ਤਾਂ ਟਿੱਬਿਆਂ ਵਾਲਾ ਇਲਾਕਾ ਮੰਨਿਆ ਜਾਂਦਾ ਸੀ। ਉਹ ਟਿੱਬਿਆਂ ਵਾਲੇ ਇਲਾਕੇ 'ਚ ਕਿਹੋ ਜਿਹੀਆਂ ਹਨੇਰੀਆਂ ਚੱਲਦੀਆਂ ਰਹੀਆਂ ਹੋਣਗੀਆਂ, ਕਿਹੋ ਜਿਹੀ ਤਪਸ਼ ਚੱਲਦੀ ਹੋਏਗੀ, ਉਹ ਤਪਸ਼ ਦਾ ਅਹਿਸਾਸ ਹੋਣਾ ਚਾਹੀਦਾ ਹੈ। ਸਾਡੀ ਲੀਡਰਸ਼ਿਪ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਜਿਹੜੀ ਸੱਤਾ 'ਚ ਬੈਠੀ ਹੈ, ਇਸ ਸੀਤ ਲਹਿਰ ਦਾ ਅਹਿਸਾਸ ਹੋਣਾ ਚਾਹੀਦਾ ਹੈ ਜਿਹੜੀ ਪੋਲੀਟੀਕਲ ਲੀਡਰਸ਼ਿਪ ਸੱਤਾ 'ਚ ਬੈਠੀ ਹੈ ਕਿ ਡੱਲੇਵਾਲ ਹੱਡ ਚੀਰਵੀਂ ਠੰਡ ਦੇ ਵਿੱਚ ਵੀ ਮਰਨ ਵਰਤੇ ਬੈਠੇ ਹੈ, ਕਿਉਂ ਨਹੀਂ ਆਪਾਂ ਗੱਲ ਸੁਣਨ ਲਈ ਤਿਆਰ? ਹੁਣ ਜਿੱਥੋਂ ਤੱਕ ਏਕਤਾ ਦੀ ਗੱਲ ਕਰਦੇ ਆ, ਅੱਜ ਸਾਰੀਆਂ ਜਥੇਬੰਦੀਆਂ, ਚਾਹੇ ਸੰਯੁਕਤ ਕਿਸਾਨ ਮੋਰਚਾ ਜਿਹਨੂੰ ਗੈਰ ਰਾਜਸੀ ਕਹਿੰਦੇ ਆ, ਚਾਹੇ ਸੰਯੁਕਤ ਕਿਸਾਨ ਮੋਰਚਾ ਦੂਸਰਾ ਜਿਹਦੇ 'ਚ ਰਾਜੇਵਾਲ ਨੇ, ਜਿਹਦੇ 'ਚ ਦੂਜੇ ਕਿਸਾਨ ਆਗੂ ਹੈ, ਉਹਨਾਂ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਮੰਗ ਪੱਤਰ ਦਿੱਤਾ ਗਿਆ। ਮੰਗਾਂ ਦੇ ਮਾਮਲੇ ਤੇ ਚਿੰਤਾ ਕਰਨ ਦੀ ਕਿਸਾਨਾਂ ਨੂੰ ਜ਼ਰੂਰਤ ਹੈ, ਗੱਲਬਾਤ ਦੀ ਚਿੰਤਾ ਹੋਣੀ ਚਾਹੀਦੀ ਹੈ ਕਿ ਗੱਲਬਾਤ ਕਿਉਂ ਨਹੀਂ ਸ਼ੁਰੂ ਹੋ ਰਹੀ।
ਹੁਣ ਕੱਲ੍ਹ ਚੌਵੀ ਹੈ, ਚੌਵੀ ਨੂੰ ਫੇਰ ਵੱਡੀ ਮੀਟਿੰਗ ਸ਼ਾਇਦ ਚੰਡੀਗੜ੍ਹ 'ਚ ਸੰਯੁਕਤ ਕਿਸਾਨ ਮੋਰਚਾ ਕਰ ਰਿਹਾ, ਜਿੱਥੇ ਹੋਰ ਵੱਡੇ ਪ੍ਰੋਗਰਾਮ ਉਲੀਕੇ ਜਾਣੇ ਆ। ਕਿਸਾਨ ਤਾਂ ਆਪਣੇ ਅੰਦੋਲਨ ਵੱਲ ਏਕੇ ਨਾਲ ਵੱਧ ਰਹੇ ਆ। ਸ਼ਾਇਦ ਸੁਨੀਲ ਜਾਖੜ ਨੂੰ ਇਸੇ ਲਈ ਮਜਬੂਰ ਹੋਣਾ ਪਿਆ ਕਿ ਆਪਣਾ ਜਿਹੜਾ ਕੀ ਕਹਿੰਦੇ ਆ ਉਹਦੇ ਚੋਂ ਬਾਹਰ ਨਿਕਲ ਕੇ ਕਮਰੇ ਚੋਂ ਬਿਆਨ ਦੇਣ ਦੇ ਲਈ ਕਿ ਤੁਸੀਂ ਕਿਹੜੇ ਰਾਹ ਪੈਣ ਲੱਗੇ ਹੋ, ਮੁੜ ਕੇ ਨਾ ਇਹੋ ਜਿਹਾ ਕੰਮ ਕਰੋ। ਕਿਤੇ ਉਹਨਾਂ ਨੂੰ ਲੱਗਿਆ ਕਿ ਦੁਬਾਰਾ ਅੰਦੋਲਨ ਲੱਗਦਾ ਉੱਭਰਦਾ ਨਜ਼ਰ ਆ ਰਿਹਾ। ਸੁਨੀਲ ਜਾਖੜ ਉਸ ਅੰਦੋਲਨ ਨੂੰ ਜਵਾਬ ਦੇਣ ਲਈ ਬਾਹਰ ਨਿਕਲੇ ਹੈ ਜਾਂ ਉਸ ਅੰਦੋਲਨ ਦੀ ਹਮਾਇਤ 'ਚ ਬਾਹਰ ਨਿਕਲੇ ਹੈ, ਇਹਦਾ ਜਵਾਬ ਉਹਨਾਂ ਨੂੰ ਪੰਜਾਬੀਆਂ ਨੂੰ ਦੇਣਾ ਪਏਗਾ। ਜੀ,
ਸਿੱਧੂ ਸਾਹਿਬ, ਇੱਕ ਆਰਐਸਐਸ ਮੁਖੀ ਜਿਹੜੇ ਨੇ ਮੋਹਨ ਭਾਗਵਤ ਸਿੰਘ ਜੀ, ਉਹਨਾਂ ਦਾ ਇੱਕ ਬਿਆਨ ਆਇਆ ਜੋ ਕਾਫੀ ਚਰਚਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਮਾਫ ਕਰਨਾ। ਉਹਨਾਂ ਨੇ ਕਿਹਾ ਹੈ ਕਿ one nation one people committee ਦੀ ਲੋੜ ਨਹੀਂ ਹੈ। ਆਖਿਰ ਉਹਨਾਂ ਨੇ ਇਹ ਬਿਆਨ ਕਿਉਂ ਦਿੱਤਾ ਹੈ? ਇਸ ਪਿੱਛੇ ਕੀ ਦੇਖਦੇ ਹੋ ਤੁਸੀਂ?
ਬਹੁਤ ਅਹਿਮ ਸਵਾਲ ਹੈ ਬੀਬਾ। ਤੁਸੀਂ ਦੇਖੋ, ਜਿਸ ਸਵਾਲ ਦਾ ਤੁਸੀਂ ਜ਼ਿਕਰ ਕੀਤਾ ਹੈ, ਚੰਡੀਗੜ੍ਹ ਦੇ ਵੱਡੇ ਮੀਡੀਆ ਗਰੁੱਪ ਟ੍ਰਿਬਿਊਨ ਦੀ ਜੋਤੀ ਮਲਹੋਤਰਾ, ਉਹਨਾਂ ਦੀ ਰਿਪੋਰਟ ਹੈ ਐਡੀਟੋਰੀਅਲ ਪੇਜ ਤੇ, ਬੜੀ ਅਹਿਮ ਰਿਪੋਰਟ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਤੇ ਇਹ ਨਾ ਸਮਝਿਆ ਜਾਵੇ ਕਿ ਸੁਣੀ ਸੁਣਾਈ ਗੱਲ ਹੈ ਕਿ ਜ਼ਿੰਮੇਵਾਰ ਪੇਪਰ ਨੇ ਮੋਹਨ ਭਾਗਵਤ ਨੂੰ ਕੋਟ ਕਰਕੇ ਗੱਲ ਕਹੀ ਹੈ ਕਿ ਸਾਲ ਦੇ ਅਖੀਰ ਦੇ ਉੱਤੇ ਮੋਹਨ ਭਾਗਵਤ ਦਾ ਜੋ ਬਿਆਨ ਸਾਹਮਣੇ ਆਇਆ ਹੈ, ਉਹ ਲੱਗਦਾ ਕਿ ਰੂਹ ਨੂੰ ਮੱਲਮ ਲਾਉਣ ਵਾਲਾ ਬਿਆਨ ਹੈ। ਕਿਉਂ?
ਜੀ।
ਇਸ ਕਰਕੇ ਕਹਿੰਦੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਗੱਲ ਕਹੀ ਹੈ, ਔਰ ਪੁਣੇ 'ਚ ਉਹਨਾਂ ਜਿਹੜੇ ਭਾਸ਼ਣਾਂ ਦੀ ਲੜੀ ਹੈ, ਉਸ ਮੌਕੇ ਤੇ ਆਪਣੀ ਗੱਲ ਕੀਤੀ ਹੈ ਮੋਹਨ ਭਾਗਵਤ ਨੇ। ਕੀ ਕਿਹਾ ਉਹਨਾਂ ਨੇ? ਉਹ ਕਹਿੰਦੇ ਜਿਹੜਾ ਸਾਡਾ ਦੇਸ਼ ਹੈ ਬੜੀ ਵੰਨ ਸੁਵੰਨਤਾ ਵਾਲਾ ਦੇਸ਼ ਹੈ, ਇੱਥੇ ਵੱਖ-ਵੱਖ ਧਰਮ ਹੈ, ਵੱਖ-ਵੱਖ ਰੀਤਾਂ ਹੈ, ਵੱਖ-ਵੱਖ ਸੱਭਿਆਚਾਰ ਹੈ, ਵੱਖ-ਵੱਖ ਭਾਸ਼ਾਵਾਂ ਹੈ। ਤੇ ਕਹਿੰਦੇ ਜੇ ਫਿਰ ਇਸ ਖਿਚੜੀ ਦਾ ਸਵਾਦ ਚੱਖਣਾ ਹੈ ਤਾਂ ਫਿਰ ਵਨ ਨੇਸ਼ਨ ਵਨ ਪੀਪਲ ਦੀ ਕੋਈ ਲੋੜ ਨਹੀਂ। ਇਹ ਬਹੁਤ ਵੱਡਾ ਸਵਾਲ ਹੈ ਕਿਉਂਕਿ ਪਿਛਲੇ ਦਿਨਾਂ 'ਚ ਲਗਾਤਾਰ ਮੁਲਕ ਦੇ ਅੰਦਰ ਇਸ ਤਰ੍ਹਾਂ ਦਾ ਟਕਰਾਅ ਵੱਧਦਾ ਨਜ਼ਰ ਆ ਰਿਹਾ ਸੀ। ਕੋਈ ਕਹਿ ਰਿਹਾ ਸੀ ਜੀ ਮੁਸਲਮ ਹਿੰਦੂ ਇੱਕ ਦੂਜੇ ਦੇ ਆਹਮਣੇ ਸਾਹਮਣੇ ਖੜੇ ਹੈ, ਕੋਈ ਕਹਿ ਰਿਹਾ ਸੀ ਕਿ ਜਿਹੜਾ ਮਸਜਿਦਾਂ ਦੀ ਪੁਨਰਨਿਰਮਾਣ ਦਾ ਮਾਮਲਾ ਸ਼ੁਰੂ ਹੋ ਗਿਆ, ਗੱਲ ਪਤਾ ਨਹੀਂ ਕਿੱਧਰ ਨੂੰ ਜਾਏਗੀ, ਹਾਲਾਂਕਿ ਸੁਪਰੀਮ ਕੋਰਟ ਨੇ ਉਹਦੇ ਤੇ ਰੋਕਥਾਮ ਲਾ ਦਿੱਤੀ ਹੈ। ਇਹ ਸਾਰੇ ਕਾਸੇ ਦੇ ਚੱਲਦਿਆਂ ਹੀ ਦੇਸ਼ ਦੇ ਅੰਦਰ ਕਿਧਰੇ ਇਹ ਵੀ ਚਰਚਾ ਸ਼ੁਰੂ ਹੋ ਗਈ ਕਿ ਘੱਟ ਗਿਣਤੀਆਂ ਦੇਸ਼ ਦੇ ਅੰਦਰ ਅਸੁਰੱਖਿਅਤ ਹੈ। ਕਿਉਂ ਇਸ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਆ? ਵਨ ਨੇਸ਼ਨ ਵਨ ਪੀਪਲ ਦਾ ਜਿਹੜਾ ਏਜੰਡਾ ਜਿਹਦੀ ਗੱਲ ਕੀਤੀ ਜਾ ਰਹੀ ਹੈ, ਮੋਹਨ ਭਾਗਵਤ ਨੇ ਐਨ ਮੌਕੇ ਤੇ ਮਹਿਸੂਸ ਕੀਤਾ ਇਸ ਗੱਲ ਨੂੰ ਕਿ ਜਿਹੜੇ ਦੂਜੇ ਵਰਗ ਹੈ ਉਹਨਾਂ ਨੂੰ ਬਰਾਬਰ ਦਾ ਅਧਿਕਾਰ ਹੈ ਜਿਉਣ ਦਾ। ਮਿਸਾਲ ਵਜੋਂ ਸਾਡੀ ਜਿਹੜੀ ਪੋਲੀਟੀਕਲ ਸੱਤਾ 'ਚ ਬੈਠੀ ਲੀਡਰਸ਼ਿਪ ਹੈ, ਉਹ ਜਦੋਂ ਇਹ ਕਹਿੰਦੀ ਹੈ ਕਿ ਬਹੁ ਗਿਣਤੀ ਕੌਣ ਹੈ, ਘੱਟ ਗਿਣਤੀ ਕੌਣ ਹੈ, ਤੇ ਫਿਰ ਕਹਿੰਦੇ ਕਿ ਸਾਰੇ ਬਰਾਬਰ ਹੈ। ਜੇ ਸਾਰੇ ਬਰਾਬਰ ਹੈ ਤਾਂ ਫਿਰ ਘੱਟ ਗਿਣਤੀ ਤੇ ਬਹੁ ਗਿਣਤੀ ਦੇ ਸਵਾਲ ਕਿਉਂ ਖੜੇ ਹੁੰਦੇ ਆ?
ਮੋਹਨ ਭਾਗਵਤ ਨੇ ਇਸੇ ਮਾਮਲੇ ਤੇ ਸਵਾਲ ਉਠਾਏ ਹੈ। ਉਹ ਕਹਿੰਦੇ ਲੱਗਦਾ ਇਹ ਹੈ ਕਿ ਇਸ ਨੀਤੀ ਦੇ ਅਧੀਨ ਕਈਆਂ ਨੂੰ ਇਸ ਗੱਲ ਦਾ ਭੁਲੇਖਾ ਹੋ ਗਿਆ ਕਿ ਸ਼ਾਇਦ ਇਹ ਨੀਤੀ ਦੇ ਚੱਲਦੇ ਹੀ ਅਸੀਂ ਇਸ ਦੇਸ਼ ਦੇ ਅੰਦਰ ਸੱਤਾ ਵੱਲ ਅੱਗੇ ਲਗਾਤਾਰ ਵਧ ਸਕਦੇ ਹਾਂ। ਆਪਣੇ ਆਪ ਦੇ ਵਿੱਚ ਆਰਐਸਐਸ ਮੁਖੀ ਦਾ ਇਹ ਬਿਆਨ ਇੱਕ ਨਿਵੇਕਲੀ ਕਿਸਮ ਦਾ ਬਿਆਨ ਹੈ ਔਰ ਮੈਂ ਕਹਾਂਗਾ ਕਿ ਜਦੋਂ ਇਹ ਸਾਲ ਖਤਮ ਹੋਣ ਜਾ ਰਿਹਾ, ਦਸੰਬਰ ਦੇ ਅਖੀਰਲੇ ਦਿਨਾਂ 'ਚ ਬਿਆਨ ਦੇਣਾ ਆਪਣੇ ਆਪ 'ਚ ਇੱਕ ਨਿਵੇਕਲੀ ਗੱਲ ਹੈ। ਜੇ ਕੇਵਲ ਮੁਸਲਮਾਨ ਭਾਈਚਾਰੇ ਦੀ ਗੱਲ ਕਰੀਏ ਤਾਂ ਵੀਹ ਕਰੋੜ ਤੋਂ ਉੱਪਰ ਇਕੱਲੇ ਮੁਸਲਮਾਨ ਹੈ ਇਸ ਮੁਲਕ ਦੇ ਅੰਦਰ, ਜਿਹੜੇ ਕਿ ਚੌਦਾਂ ਫੀਸਦੀ ਹਿੱਸਾ ਬਣਦੇ ਆ।
ਜੀ
ਉਹ ਕਹਿੰਦੇ ਫਿਰ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਬਰਾਬਰੀ ਦਾ ਅਧਿਕਾਰ ਹੈ, ਬਰਾਬਰ ਦਾ ਰਹਿਣ ਦਾ ਹੱਕ ਹੈ। ਸੋ ਇੱਕ ਨਿਵੇਕਲੀ ਕਿਸਮ ਦਾ ਇੱਕ ਬੁੱਲਾ, ਇੱਕ ਨਿਵੇਕਲੀ ਕਿਸਮ ਦੀ ਜਿਹੜੀ ਹਵਾ ਰੁੰਕਦੀ ਨਜ਼ਰ ਆਈ ਹੈ ਮੋਹਨ ਭਾਗਵਤ ਦੇ ਬਿਆਨ ਤੋਂ।
ਜੀ ਜੀ
ਇਸੇ ਕਰਕੇ ਕਮੈਂਟ ਕੀਤਾ ਜਾ ਰਿਹਾ ਹੈ ਕਿ ਉਹਨਾਂ ਦਾ ਬਿਆਨ ਰੂਹ ਨੂੰ ਮੱਲਮ ਲਾਉਣ ਵਾਲਾ ਬਿਆਨ ਹੈ। ਜੀ ਕੋਮਲ,
ਜੀ ਸਿੱਧੂ ਸਾਹਿਬ, ਇੱਕੀ ਦਸੰਬਰ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਉਸ ਨਗਰ ਨਿਗਮ ਦੀਆਂ ਚੋਣਾਂ ਦੇ ਦੌਰ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਪੰਜਾਬ ਦੇ ਪੋਲੀਟੀਕਲ ਨਜ਼ਰੀਏ ਤੋਂ ਅਹਿਮ ਸਵਾਲ ਹੈ ਕੋਮਲ ਤੁਸੀਂ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ।
ਜੀ।
ਪਿਛਲੇ ਦਿਨਾਂ ਜਿਹੜੀਆਂ ਨਗਰ ਨਿਗਮ ਦੀਆਂ ਜਾਂ ਆਪਾਂ ਅੱਗੇ ਪੰਜ ਕਾਰਪੋਰੇਸ਼ਨਾਂ, ਚੁਤਾਲੀ ਦੇ ਕਰੀਬ ਜਿਹੜੀਆਂ ਨਗਰ ਕੌਂਸਲਾਂ, ਨਗਰ ਪ੍ਰੀਸ਼ਦ ਜਿਹੜੀਆਂ ਹੈਗੀਆਂ, ਉਹਨਾਂ ਦੀਆਂ ਇਲੈਕਸ਼ਨਸ ਹੋਈਆਂ, ਉਹਨਾਂ ਦੇ ਨਤੀਜੇ ਜੋ ਸਾਹਮਣੇ ਆਏ, ਜਦੋਂ ਤੁਸੀਂ ਸਵਾਲ ਲੈ ਰਹੇ ਹੋ ਉਹਦੇ ਮੁਤਾਬਕ ਜਿਹੜੇ ਪਹਿਲਾਂ ਨਤੀਜੇ ਹੈ ਉਹਦੇ 'ਚ ਇਹ ਸੀ ਕਿ ਪਟਿਆਲਾ 'ਚ ਸਪਸ਼ਟ ਬਹੁਮਤ ਲਈ ਆਪ ਨੇ। ਜੇ ਦੂਜੇ ਪਾਸੇ ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ, ਫਗਵਾੜਾ ਦੀ ਗੱਲ ਕਰੀਏ, ਤਾਂ ਉੱਥੇ ਜਿਹੜਾ ਹੈਗਾ ਸਪਸ਼ਟ ਬਹੁਮਤ ਤਾਂ ਨਹੀਂ, ਪਰ ਵੱਡੀ ਗਿਣਤੀ 'ਚ ਕਾਂਗਰਸ ਹੀ ਦੋਨਾਂ ਥਾਵਾਂ ਦੇ ਉੱਤੇ ਆਈ। ਜੇ ਆਪਾਂ ਜਲੰਧਰ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ, ਤਾਂ ਉੱਥੇ ਵੀ ਆਪ ਇੱਕ ਵੱਡੀ ਧਿਰ ਤਾਂ ਆਈ, ਪਰ ਸਪਸ਼ਟ ਬਹੁਮਤ ਨਹੀਂ ਲੈ ਸਕੀ। ਹੁਣ ਜਦੋਂ ਮੇਅਰ ਦੀ ਚੋਣ ਦਾ ਮਾਮਲਾ ਆਇਆ ਤੇ ਕੋਈ ਪਟਿਆਲਾ ਤਾਂ ਸਪਸ਼ਟ ਹੀ ਹੈ ਕਿ ਆਪ ਦੀ ਬਹੁਮਤ ਹੈ। ਆਪਾਂ ਜਦੋਂ ਇਸ ਸਵਾਲ ਨੂੰ ਲੈ ਰਹੇ ਹਾਂ ਤਾਂ ਜਲੰਧਰ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਘੱਟੋ ਘੱਟ ਇੱਕ ਆਜ਼ਾਦ ਮੈਂਬਰ ਤੇ ਇੱਕ ਕੋਈ ਜਿਹੜਾ ਹੈਗਾ ਕਾਂਗਰਸ ਦਾ ਮੈਂਬਰ, ਦੋ ਮੈਂਬਰ ਜਿਹੜੇ ਕਿ ਆਪ ਜੁਆਇਨ ਕਰ ਗਏ ਆ ਤੇ ਹੁਣ ਉੱਥੇ ਸਿਰਫ ਗਿਣਤੀ ਤਿੰਨ ਕੁ ਦੇ ਕਰੀਬ ਜਲੰਧਰ ਦੇ ਮੇਅਰ ਬਣਾਉਣ ਲਈ ਆਪ ਕੋਲ ਘੱਟ ਰਹਿ ਗਏ ਆ। ਆਪ ਕਾਫੀ ਸ਼ਕਤੀਸ਼ਾਲੀ ਸੱਤਾਧਾਰੀ ਪਾਰਟੀ ਹੈ, ਤਿੰਨ ਮੈਂਬਰਾਂ ਦਾ ਜਿਹੜਾ ਸਫ਼ਰ ਆ ਉਹ ਵੀ ਤੈਅ ਕਰ ਲੇਗੀ। ਸੋ ਮੈਂ ਹਮੇਸ਼ਾ ਇੱਕ ਜਰਨਲਿਸਟ ਦੇ ਤੌਰ ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਹਾਂ, ਕਾਰਪੋਰੇਸ਼ਨਾਂ ਦੀਆਂ ਚੋਣਾਂ ਹੋਣ, ਨਗਰ ਨਿਗਮ ਦੀਆਂ ਚੋਣਾਂ ਹੋਣ, ਪੰਚਾਇਤਾਂ ਦੀਆਂ ਚੋਣਾਂ ਹੋਣ, ਜਾਂ ਤਾਂ ਇਹਦੇ ਬਾਰੇ ਡਾਇਰੈਕਟ ਹੀ ਸਿੱਧੇ ਨੋਟੀਫਿਕੇਸ਼ਨ ਕਰ ਦਿੱਤਾ ਜਾਵੇ ਕਿ ਪਾਰਟੀਆਂ ਦੀ ਇਹਦੇ 'ਚ ਕੋਈ ਪਾਰਟੀਸਪੇਸ਼ਨ ਹੀ ਨਹੀਂ, ਨੋਮੀਨੇਸ਼ਨ ਜਿਹੜੀ ਵੀ ਸਰਕਾਰ ਹੋਵੇ ਨੋਮੀਨੇਟ ਕਰ ਦੇ, ਇਹ ਪੰਗਾ ਹੀ ਨਾ ਪਵੇ, ਰੌਲਾ ਹੀ ਨਾ ਪਵੇ। ਚੋਣਾਂ ਕਰਵਾਉਣੀਆਂ ਆਪਾਂ, ਚੋਣਾਂ ਕਰਵਾ ਕੇ ਫਿਰ ਕਿਸੇ ਦੇ ਕਾਗਜ਼ ਫਾੜੇ ਜਾਣੇ ਆ, ਕਿਸੇ ਨੂੰ ਕਾਗਜ਼ ਭਰ ਨਹੀਂ ਦੇਣੇ ਜਾਂ ਕਿਸੇ ਦੀ ਦਲ ਬਦਲੀ ਕਰਾਉਣੀ ਹੈ, ਇਹ ਸਾਰਾ ਕੁਝ ਕਰਕੇ ਇਹ ਨਹੀਂ ਕਿ ਪਹਿਲੀ ਸਰਕਾਰ ਕਰ ਰਹੀ ਹੈ, ਇਸ ਤੋਂ ਪਹਿਲਾਂ ਕਾਂਗਰਸ ਦੀਆਂ ਸਰਕਾਰਾਂ ਉਹ ਵੀ ਕਰਦੀਆਂ ਰਹੀਆਂ, akalidal ਭਾਜਪਾ ਦੀ ਸਰਕਾਰ ਹੁਣ ਜਿਹੜੇ ਸਾਰੇ ਰਲ ਮਿਲ ਕੇ ਰੌਲਾ ਪਾਉਂਦੇ, ਧੱਕਾ ਹੋਇਆ ਧੱਕਾ ਹੋਇਆ, ਆਪਣੇ ਸਮੇਂ 'ਚ ਵੀ ਇਹ ਕੁਝ ਕਰਦੇ ਰਹੇ ਆ।
ਜੀ ਜੀ
ਤੇ ਹੁਣ ਆਪ ਵੀ ਇਹੀ ਕਰਿਸ਼ਮਾ ਦਿਖਾ ਰਿਹਾ। ਜਲੰਧਰ ਦੇ ਦੋ ਤਿੰਨ ਮੈਂਬਰ ਤਾਂ ਉਹਨਾਂ ਨੇ ਆਪਣੇ ਨਾਲ ਮਿਲਾ ਲਏ ਆ, ਆਪਣੇ ਗੱਲ ਕਰਦਿਆਂ ਕਰਦਿਆਂ ਸ਼ਾਇਦ ਹੋਰ ਵੀ ਦੋ ਤਿੰਨ ਮਿਲ ਜਾਣਗੇ ਤਾਂ ਜਲੰਧਰ 'ਚ ਵੀ ਸਪਸ਼ਟ ਬਹੁਮਤ ਹੋ ਜਾਏਗੀ। ਇਹ ਸਥਿਤੀ ਦੇ ਚੱਲਦਿਆਂ ਹੁਣ ਜਦੋਂ ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, ਮੀਡੀਆ ਜਿਹੜੀਆਂ ਰਿਪੋਰਟਾਂ ਆਈਆਂ, ਅੱਜ ਹੀ ਅੰਮ੍ਰਿਤਸਰ ਦੇ ਵਿੱਚ congress ਨੇ ਆਪਣੇ ਜਿਹੜੇ ਜਿੱਤੇ ਹੋਏ ਮੈਂਬਰ ਉਹਨਾਂ ਦੀ ਮੀਟਿੰਗ ਬੁਲਾਈ। ਅਠੱਤੀ ਦੇ ਕਰੀਬ ਉਹਨਾਂ ਦੇ ਮੈਂਬਰ ਹੈ, ਕਹਿੰਦੇ ਵੀਹ ਮੈਂਬਰ ਉਹਦੇ 'ਚ ਆਏ ਨਹੀਂ, ਗੈਰ ਹਾਜ਼ਰ ਰਹੇ। ਇਹ ਜੀ ਧੜੇਬੰਦੀ ਵਾਲੀ ਜਿਹੜੀ ਪਾਰਟੀ ਹੋਏਗੀ ਤਾਂ ਉਹ ਜੇ ਦਸ ਪੰਦਰਾਂ ਮੈਂਬਰਾਂ ਨੂੰ ਇੱਧਰ ਉੱਧਰ ਕਰਨਾ ਸੱਤਾਧਾਰੀ ਧਿਰ ਲਈ ਕੀ ਵੱਡੀ ਗੱਲ ਹੈ। ਸੋ ਇੱਕ ਦੋਨਾਂ ਦੇ ਅੰਦਰ ਸਥਿਤੀ ਸਪਸ਼ਟ ਹੋਏਗੀ ਜਦੋਂ ਮੇਅਰ ਦੀ ਚੋਣ ਹੋਣ ਜਾ ਰਹੀ ਹੈ, ਤਾਂ ਕੀ ਜਿਹੜਾ ਹੈਗਾ ਸਾਰੀਆਂ ਥਾਵਾਂ ਦੇ ਉੱਤੇ ਆਪ ਦੇ ਮੇਅਰ ਬਣਨਗੇ ਜਾਂ ਵਿਰੋਧੀ ਧਿਰ ਦਾ ਵੀ ਕੋਈ ਮੇਅਰ ਆਏਗਾ। ਸੋ ਜੋੜ ਤੋੜ ਦਾ ਸਿਲਸਿਲਾ ਜ਼ਰੂਰ ਸ਼ੁਰੂ ਹੋ ਗਿਆ। ਹਾਂ, ਇਹ ਕਿਹਾ ਜਾ ਸਕਦਾ ਕਿ ਪੰਜਾਬ 'ਚ ਸਮੁੱਚੀਆਂ ਚੋਣਾਂ ਦੀ ਗੱਲ ਕਰੀਏ ਤਾਂ ਵੱਡੀ ਧਿਰ ਦੇ ਤੌਰ ਤੇ ਆਪ ਉੱਭਰ ਕੇ ਸਾਹਮਣੇ ਆਈ ਹੈ। ਭਾਜਪਾ ਜਿਹੜੀ ਹਮੇਸ਼ਾ ਦਾਅਵਾ ਕਰਦੀ ਸੀ ਕਿ ਸ਼ਹਿਰਾਂ 'ਚ ਸਾਡਾ ਵੱਡਾ ਆਧਾਰ ਹੈ, ਇਸੇ ਆਧਾਰ ਦੇ ਉੱਤੇ ਜਿਹੜਾ ਹੈਗਾ ਭਾਜਪਾ ਦੇ ਆਗੂ ਵੀ ਕਹਿੰਦੇ ਕਿ ਸਤਾਈ ਦੀਆਂ ਅਸੈਂਬਲੀ ਚੋਣਾਂ ਆ ਜਾਣ ਤੇ ਫਿਰ ਦੇਖਿਓ ਸਾਡੀ ਸਰਕਾਰ ਬਣੇਗੀ। ਹੁਣ ਇਹ ਨਰੋਲ ਸ਼ਹਿਰਾਂ ਦੀਆਂ ਵੋਟਾਂ ਪਈਆਂ, ਇਹਦੇ 'ਚ ਵੀ ਭਾਜਪਾ ਨੂੰ ਕਿਤੇ ਪੰਜ, ਕਿਤੇ ਸੱਤ, ਕਿਤੇ ਦਸ ਇੱਦਾਂ ਦੇ ਮੈਂਬਰ ਮਿਲ ਗਏ ਹੋਣਗੇ, ਪਰ ਬਹੁਤ ਸੰਬੰਧੀ ਤੇ ਕਿਤੇ ਨੇੜੇ ਤੇੜੇ ਨਹੀਂ ਪਹੁੰਚੇ, ਨਾ ਹੀ ਜੋੜ ਤੋੜ ਨਾਲ ਪਹੁੰਚ ਸਕਦੇ ਆ। akalidal ਦੀ ਗੱਲ ਕਰ ਲਈਏ, akalidal ਤਾਂ ਆਪਣੇ ਧਾਰਮਿਕ ਜਿਹੜੇ ਵਿਵਾਦਾਂ ਉਹਨਾਂ 'ਚੋਂ ਨਹੀਂ ਬਾਹਰ ਨਿਕਲ ਸਕਿਆ, ਅਜੇ ਵੀ ਨਹੀਂ ਪਤਾ ਕੀ ਹੋਏਗਾ ਕੀ ਹੋਏਗਾ।
ਜੀ।
ਇਹਦੇ ਬਾਵਜੂਦ ਵੀ ਜਿਹੜੇ ਨਤੀਜੇ ਸਾਹਮਣੇ ਹੈ, ਦੇਖੋ ਐਡੀ ਵੱਡੀ ਪਾਰਟੀ, ਕਹਿੰਦੇ ਸੌ ਸਾਲ ਤੋਂ ਪੁਰਾਣੀ ਪਾਰਟੀ, ਜਲੰਧਰ ਕਾਰਪੋਰੇਸ਼ਨ ਦੀ ਜਿਹੜੀ ਚੋਣ ਹੋਈ ਹੈ, akalidal ਦਾ ਇੱਕ ਵੀ ਮੈਂਬਰ ਨਹੀਂ ਉਹਦੇ ਜਿੱਤਿਆ। ਦੂਜਿਆਂ ਕਈ ਥਾਵਾਂ ਤੇ ਕਿਤੇ ਦੋ ਜਿੱਤ ਗਏ, ਕਿਤੇ ਤਿੰਨ ਜਿੱਤ ਗਏ, ਸਾਰੇ ਪੰਜਾਬ ਚੋਂ ਰਲਾ ਮਿਲਾ ਕੇ ਹੋ ਸਕਦਾ ਦਸ ਮੈਂਬਰ ਬਣ ਗਏ ਹੋਣ। ਸੋ ਜਿਹੜੀਆਂ ਭਾਜਪਾ ਤੇ akalidal ਦੀ ਸਥਿਤੀ ਹੈ ਉਹ ਤਾਂ ਨਾਜ਼ੁਕ ਹੀ ਹੈ।
ਜੀ ਜੀ
ਮੁੱਖ ਮੁਕਾਬਲਾ ਤਾਂ congress ਤੇ ਆਪ ਦਾ ਤੇ ਲੱਗਦਾ ਹੈ ਆਪ ਵੀ ਬਹੁਤ ਸਾਰੀਆਂ ਥਾਵਾਂ ਤੇ ਸੱਤਾ ਹਾਸਲ ਕਰਨ ਵੱਲ ਨੂੰ ਅੱਗੇ ਵਧ ਰਹੀ ਹੈ। ਜੀ ਕੋਮਲ।
ਜੀ ਸਿੱਧੂ ਸਾਹਿਬ, ਸਾਡੇ ਦਰਸ਼ਕਾਂ ਦੇ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ, ਕੱਲ੍ਹ ਫੇਰ ਮਿਲਾਂਗੇ ਨਵੀਂ ਤੇ ਤਾਜ਼ੀ ਅਪਡੇਟ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।